ਬਿਲਕੁਲ ਬਰਖਲਾਫ। ਹਾਂ, ਇੱਕ ਘੰਟੇ ਦਾ ਟਾਈਮ ਹੈ, ਜੇ ਪ੍ਰਸ਼ਾਸਨ ਸੁਣਦਾ ਤਾਂ ਠੀਕ ਹੈ, ਨਹੀਂ ਤਾਂ ਨਹੀਂ ਤਾਂ ਹਾਈਵੇ ਬਲੌਕ ਕੀਤਾ ਕਰਾਂਗੇ। ਬਿਲਕੁਲ।
ਇਹ ਬਹੁਤ ਹੀ ਸਤਿਕਾਰਯੋਗ ਸਾਡੇ ਜੋ ਇੱਥੇ ਜਥੇਬੰਦੀਆਂ ਵਾਲੇ ਪਹੁੰਚੇ ਨੇ, ਕਿਸਾਨ, ਜਵਾਨ, ਮਜ਼ਦੂਰ, ਇਹਨਾਂ ਸਾਰਿਆਂ ਦਾ, ਵੀਰਾਂ ਦਾ ਸਤਿਕਾਰ ਅਸੀਂ ਤਹਿ ਦਿਲੋਂ ਕਰਦੇ। ਸਾਡੀ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਤੇ ਜੋ ਪੰਜਾਬ ਤੇ ਸਾਡੇ ਪਰਿਵਾਰ ਸਰਦਾਰ ਹਰਪਾਲ ਸਿੰਘ ਜੀ, ਸਾਰਾ ਪਰਿਵਾਰ, ਸਾਰਾ ਪਿੰਡ ਇਕੱਠਾ ਹੋ ਕੇ ਆਇਆ ਏ ਕਿ ਜੋ ਇਹਨਾਂ ਦੇ ਉੱਤੇ ਧੱਕੇਸ਼ਾਹੀ ਕੀਤੀ ਗਈ ਆ, ਉਹਦਾ ਇਨਸਾਫ ਲੈਣ ਵਾਸਤੇ। ਜੋ ਧੱਕੇਸ਼ਾਹੀ ਆ ਇੱਕ ਪ੍ਰਸ਼ਾਸਨ ਵੱਲੋਂ।
ਹਾਂਜੀ, ਕੀ ਨਾਮ ਤੁਹਾਡਾ?
ਮੈਂ ਜਰਨੈਲ ਸਿੰਘ, ਮੇਰਾ ਲਾਡੀ ਨਾਮ ਆ। ਮੈਂ ਪਿੰਡ ਨਵਾਂ ਕਿਲਾ ਦੇਸਾ ਸਿੰਘ ਦਾ ਸਰਪੰਚ ਆ।
ਅੱਜ ਇਹ ਜਿਹੜਾ ਧਰਨਾ ਲਾਇਆ ਸੀ, ਇਹ ਆਪਾਂ ਕਿਸ ਮਕਸਦ ਲਈ ਲਾਇਆ ਸੀ ਔਰ ਕੀ ਹੋਇਆ?
ਇਹ ਇਹ ਇਸ ਤਰ੍ਹਾਂ ਹੋਇਆ ਜੀ, ਮੇਰਾ ਭਰਾ ਆ ਛੋਟਾ, ਉਹ ਪਿੰਡ ਦਾ ਮੈਂਬਰ ਪੰਚਾਇਤ ਵੀ ਆ ਅਤੇ ਰਿਟਾਇਰ ਸੂਬੇਦਾਰ ਆ ਆਰਮੀ ਦੇ ਵਿੱਚੋਂ, ਅਤੇ ਜਿਹੜੀ ਇਦਾਂ ਦੀ ਆਰਮੀ ਐਸੋਸੀਏਸ਼ਨ ਉਹਦਾ ਜ਼ਿਲ੍ਹਾ ਪ੍ਰਧਾਨ ਵੀ ਆ। ਉਹ ਕਿਸੇ ਕੰਮ ਵਾਸਤੇ ਉਹਨੇ ਆਨਲਾਈਨ ਦਰਖਾਸਤ ਪਾਈ ਸੀ। ਉਹ ਬਲਾਕ 'ਚ ਬੀਡੀਓ ਸਾਹਿਬ, ਬੀਡੀਓ ਫਤਿਹਗੜ੍ਹ ਚੂੜੀਆਂ ਸੁਖਜਿੰਦਰ ਸਿੰਘ ਕੋਲ ਗਿਆ ਸੀ। ਉਸ ਨੇ ਉਹਦੇ ਨਾਲ ਬਹੁਤ ਤਲਖੀ 'ਚ ਗੱਲ ਕੀਤੀ ਅਤੇ ਉਹਦੇ ਨਾਲ ਮਿਸਬਿਹੇਵ ਕੀਤਾ ਅਤੇ ਉਹਨੂੰ ਦੋ ਘੰਟੇ ਵਾਸਤੇ ਕਮਰੇ ਦੇ ਆਪਣੇ ਸਟਾਫ ਦੇ ਨਾਲ ਕਮਰੇ ਦੇ ਵਿੱਚ ਬੰਦ ਵੀ ਕੀਤਾ ਅਤੇ ਮੁੜ ਕੇ ਪੁਲਿਸ ਲਿਆ ਕੇ ਉਹਨੂੰ ਦਬਕੇ ਦੁਬਕੇ ਮਰਵਾਏ ਅਤੇ ਮੁੜ ਕੇ ਰਾਤ ਨੂੰ ਉਹਦੇ ਤੇ ਝੂਠਾ ਬਿਆਨ ਜਿਹੜਾ ਦੇ ਕੇ ਆਪੇ ਇਹਨੇ ਸ਼ੀਸ਼ੇ ਤੋੜੇ ਬੀਡੀਓ ਸੁਖਜਿੰਦਰ ਸਿੰਘ ਨੇ, ਤੇ ਸ਼ੀਸ਼ੇ ਤੋੜ ਕੇ ਤੇ ਝੂਠੇ ਬਿਆਨ ਦਿੱਤੇ ਤੇ ਉਹਦੇ ਤੇ, ਅਤੇ ਮੈਂ ਉੱਥੇ ਮੌਜੂਦ ਵੀ ਨਹੀਂ ਹਾਂ, ਮੇਰੇ ਉੱਤੇ ਝੂਠਾ ਪਰਚਾ ਦਰਜ ਕਰਵਾਇਆ।
ਅੱਜ ਦੇ ਧਰਨਾ ਲਾਉਣ ਦਾ ਕਾਰਨ ਕੀ ਸੀਗਾ?
ਅੱਜ ਦੇ ਲਾਉਣ ਦਾ ਕਾਰਨ ਇਹ ਆ ਵੀ ਇੱਕ ਤੇ ਜਿਹੜਾ ਬੀਡੀਓ ਸਾਹਿਬ ਹੈ ਬਹੁਤ ਵੱਡਾ ਕਰਪਟ ਬੰਦਾ ਆ। ਇਹਨੇ ਹੁਸ਼ਿਆਰਪੁਰ ਦੇ ਵਿੱਚ ਬੜੀ ਚੌਵਾਂ ਬਲਾਕਾਂ ਦੇ ਵਿੱਚ, ਹੁਸ਼ਿਆਰਪੁਰ ਇੱਕ, ਹੁਸ਼ਿਆਰਪੁਰ ਦੋ, ਹਰਿਆਣਾ ਪੁੰਗਾ ਅਤੇ ਮਹਿਲ ਕਲਾਂ ਦੇ ਵਿੱਚ ਬਹੁਤ ਵੱਡੀ ਇਹਨੇ ਲੁੱਟ ਕੀਤੀ ਆ, ਇਹਨੇ ਗਬਨ ਕੀਤੇ ਆ। ਇਹਦੇ ਉੱਤੇ ਇਹਦੇ ਇਹਨੂੰ ਸਸਪੈਂਡ ਕੀਤਾ ਗਿਆ ਸੀ ਉੱਥੇ ਗਬਨਾਂ ਦੇ ਵਿੱਚ। ਉਹ ਜਿਹਨਾਂ ਨੇ ਜਿਨ੍ਹਾਂ ਸਰਪੰਚਾਂ ਨੇ ਉਧਰ ਇਲਾਕੇ ਦੇ ਨੇ ਤੇ ਇਲਜ਼ਾਮ ਲਾਏ, ਇਹ ਪੱਕਾ ਬੀਡੀਓ ਹੈ ਵੀ ਨਹੀਂਗਾ, ਇਹ ਅਕਾਊਂਟੈਂਟ ਆ। ਅਕਾਊਂਟੈਂਟ ਤੋਂ ਇਹਨੂੰ ਬੀਡੀਓ ਲਾਇਆ ਗਿਆ। ਇਹ ਸਰਕਾਰ ਨੇ ਇਹ ਕਰਪਟ ਬੰਦੇ ਲਾਏ ਆ ਕਰਪਸ਼ਨ ਕਰਨ ਵਾਸਤੇ।
ਅੱਜ ਜਿਹੜਾ ਧਰਨਾ ਲਾਇਆ ਵਾ, ਕਿਸ ਇਨਸਾਫ ਦੀ ਮੰਗ ਕੀਤੀ ਆ, ਤੁਹਾਨੂੰ ਇਨਸਾਫ ਕਿਉਂ ਨਹੀਂ ਮਿਲਿਆ?
ਜਿਹੜੇ ਕਿ ਜਿਹੜੇ ਚੰਗੇ ਬੀਡੀਓ ਆ, ਪੱਕੇ ਬੀਡੀਓ ਜਿਹੜੇ ਆ, ਉਹ ਇਹਨਾਂ ਨੇ ਹੈੱਡ ਆਫਿਸ ਦੇ ਵਿੱਚ ਲਾਏ ਹੋਏ ਆ ਤੇ ਇਦਾਂ ਦੇ ਕਰਪਟ ਬੰਦੇ ਜਿਹੜੇ ਆ ਉਹ ਬੀਡੀਓ ਲਾਏ ਹੋਏ ਆ।
ਹੁਣ ਅੱਜ ਤੁਸੀਂ ਧਰਨਾ ਲਾਇਆ ਐਸਐਸਪੀ ਦਫ਼ਤਰ ਦੇ,
ਇਹ ਜਿਹੜਾ ਨਜਾਇਜ਼ ਪਰਚਾ ਕੀਤਾ ਆ ਇਹ ਰੱਦ ਕੀਤਾ ਜਾਵੇ ਤੇ ਬੀਡੀਓ ਨੇ ਜਿਹੜੇ ਆਪ ਸ਼ੀਸ਼ੇ ਤੋੜੇ ਆ, ਆਪ ਸਾਰਾ ਕੁਝ ਕੀਤਾ ਆ, ਇਹਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਜਾਵੇ, ਇਹਨੂੰ ਸਸਪੈਂਡ ਕਰਕੇ ਇਹਦੇ ਉੱਤੇ ਪਰਚਾ ਦਰਜ ਕੀਤਾ ਜਾਵੇ।
ਇੱਕ ਤੁਸੀਂ ਹਥਿਆਰਾਂ ਦੀ ਗੱਲ ਕਰ ਰਹੇ ਸੀਗੇ, ਬੀਡੀਪੀਓ ਹਥਿਆਰ ਨਾਲ।
ਹੁਣ ਅੱਜ
ਬੀਡੀਪੀਓ ਜਿਹੜਾ ਆ ਆਪਣੇ ਨਾਲ ਇਹਨੇ ਪ੍ਰਾਈਵੇਟ ਬੰਦੇ ਰੱਖੇ, ਉਹਨਾਂ ਕੋਲ ਨਜਾਇਜ਼ ਹਥਿਆਰ ਲੈ ਕੇ ਘੁੰਮ ਰਿਹਾ ਆ। ਇਸ ਬੰਦੇ ਦੇ ਉੱਤੇ ਪਰਚਾ ਹੋਣਾ ਚਾਹੀਦਾ, ਗੁੰਡਾਗਰਦੀ ਕਰਨ ਦਿਆ ਆ। ਇਹ ਅਫਸਰ ਨਹੀਂ ਗਾ ਹੈਗਾ, ਇਹ ਗੁੰਡਾ ਆ।
ਅੱਜ ਤੁਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਅੱਗੇ ਧਰਨਾ ਲਾਇਆ ਸੀ, ਹੁਣ ਕੀ ਆਸ਼ਵਾਸਨ ਦਿੱਤਾ?
ਆ ਉਹਨਾਂ ਨੇ ਇਹਨੂੰ ਆਸ਼ਵਾਸਨ ਦਿੱਤਾ ਆ, ਦਸ ਦਿਨ ਦਾ ਉਹਨਾਂ ਨੇ ਟਾਈਮ ਲਿਆ ਸਾਡੇ ਕੋਲ ਕਿ ਪਰਚਾ ਦੀ ਇਨਕੁਆਇਰੀ ਕਰਕੇ ਪਰਚਾ ਕੈਂਸਲ ਕੀਤਾ ਜਾਏਗਾ ਅਤੇ
ਅਗਲਾ ਸਟੈਪ ਤਾਂ ਮਤਲਬ ਕੀ ਹੋਏਗਾ?
ਅਗਲਾ ਸਟੈਪ ਇਸ ਤੋਂ ਬਹੁਤ ਵੱਡਾ ਹੋਏਗਾ।